ਪਿਛਲੇ ਦਿਨੀ ਜਲੰਧਰ ਰੋਡ ਤੇ ਪੈਂਦੇ ਕੀਰਤੀ ਨਗਰ, ਜਿਹੜਾ ਪਿੱਪਲਾਂ ਵਾਲਾ ਦੇ ਨਜ਼ਦੀਕ ਪੈਂਦਾ ਆ, ਉੱਥੇ ਇੱਕ ਬੱਚਾ ਜਿਹੜਾ ਆ ਉਹ ਕੁਝ ਵਿਪਰੀਤ ਪਰਿਸਥਿਤੀਆਂ ਦੇ ਵਿੱਚ ਲਾਪਤਾ ਹੋ ਗਿਆ ਸੀਗਾ ਤੇ ਬਾਅਦ ਵਿੱਚ ਜਦੋਂ ਪਤਾ ਲੱਗਾ, ਉਹਦਾ ਕਿਡਨੈਪ ਦਾ ਜਿਹੜਾ ਪਰਚਾ ਜਿਹੜਾ ਹੁਸ਼ਿਆਰਪੁਰ ਮਾਡਲ ਟਾਊਨ ਥਾਣੇ ਵਿੱਚ ਦਰਜ ਹੋਇਆ ਸੀਗਾ ਤੇ ਉਹਨੂੰ ਕਿਡਨੈਪ ਕਿਸੇ ਹੋਰ ਨੇ ਨਹੀਂ, ਉਹਨੂੰ ਹੀ ਟਿਊਸ਼ਨ ਪੜ੍ਹਾਉਣ ਵਾਲੇ ਉਹਦੇ ਗਲੀ 'ਚ ਰਹਿੰਦੇ ਇੱਕ ਸਰ ਨੇ ਕਿਡਨੈਪ ਕੀਤਾ ਸੀਗਾ ਤੇ ਦੋ ਦਿਨ ਵਾਸਤੇ ਉਹ ਘਰਦਿਆਂ ਨੂੰ ਇਹ ਕਹਿ ਕੇ ਚਲਾ ਗਿਆ ਕਿ ਇਹਨੂੰ ਸ਼ਿਮਲੇ ਘੁਮਾਉਣ ਲੈ ਕੇ ਜਾ ਰਿਹਾ ਆ, ਪਰ ਉਹ ਹੌਲੀ ਹੌਲੀ ਆਪਣੀ ਲੋਕੇਸ਼ਨ ਚੇਂਜ ਕਰਦਾ ਰਿਹਾ, ਸਿਮ ਆਪਣੀ ਬਦਲਦਾ ਰਿਹਾ, ਪਹਿਲੀ ਸਿਮ ਬੰਦ ਕਰਦਾ ਰਿਹਾ ਤੇ ਐਂਡ ਵਿੱਚ ਉਹਦੀ ਲੋਕੇਸ਼ਨ ਜਦੋਂ ਨੇਪਾਲ ਦੀ ਆਈ ਤੇ ਪੁਲਿਸ ਨੇ ਉੱਥੇ ਪਹੁੰਚ ਕੇ ਉਹਨੂੰ ਗ੍ਰਿਫਤਾਰ ਕੀਤਾ ਤੇ ਉਸ ਨਾਬਾਲਿਗ ਬੱਚੇ ਨੂੰ ਉਹਦੇ ਪਕੜ ਤੋਂ ਛੁਡਾ ਕੇ ਪਰਿਵਾਰਕ ਮੈਂਬਰਾਂ ਦੇ ਹਵਾਲੇ ਕੀਤਾ। ਜਲਦ ਆਪਾਂ ਇਹਦੇ ਬਾਰੇ ਗੱਲਬਾਤ ਕਰਾਂਗੇ ਬੱਚੇ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਤੇ ਥਾਣਾ ਮਾਡਲ ਟਾਊਨ ਦੇ ਮੁਖੀ ਜਿਹੜੇ ਆ ਗੁਰਸਾਹਿਬ ਸਿੰਘ, ਉਹਨਾਂ ਦੇ ਨਾਲ, ਕੀ ਕਹਿੰਦੇ ਨੇ ਉਹ ਇਹਦੇ ਬਾਰੇ। ਹਾਂਜੀ ਸਰ, ਇੱਕ ਬੱਚਾ ਜਿਹੜਾ ਕੀਰਤੀ ਨਗਰ ਤੋਂ ਕਿਡਨੈਪ ਹੋਇਆ ਸੀਗਾ, ਉਹਦਾ ਕੀ ਪ੍ਰੋਪਰ ਮਾਮਲਾ ਸੀਗਾ ਤੇ ਕਿੰਨੇ ਦਿਨਾਂ ਬਾਅਦ ਬੱਚੇ ਦੀ ਬਰਾਮਦਗੀ ਹੋਈ ਤੇ ਕਿੱਥੋਂ ਹੋਈ?
ਪ੍ਰੋਪਰ ਮਾਮਲਾ ਸਰ, ਉਹ ਆਪਣੇ ਟਿਊਸ਼ਨ ਟੀਚਰ ਉਹਦਾ ਲੈ ਗਿਆ ਸੀ ਉਹਨੂੰ, ਪੇਰੈਂਟਸ ਦੀ ਮਨਜ਼ੂਰੀ ਨਾਲ ਲੈ ਗਿਆ ਪਹਿਲਾਂ ਤਾਂ ਦੋ ਦਿਨ ਲਈ, ਬਟ ਉਹ ਤੋਂ ਬਾਅਦ ਉਹ ਉਹਨਾਂ ਦੇ ਨੰਬਰ ਬਲੌਕ 'ਚ ਪਾਤੇ ਉਹਨੇ, ਉਹਨਾਂ ਨਾਲ ਗੱਲਬਾਤ ਕਰਨੀ ਬੱਚੇ ਦੀ ਬੰਦ ਕਰਵਾਤੀ ਤੇ ਉਹ ਤੋਂ ਬਾਅਦ ਪੰਦਰਾਂ ਕੁ ਦਿਨ ਬਾਅਦ ਪੇਰੈਂਟਸ ਸਾਡੇ ਕੋਲ ਆਏ ਸੀ। ਉਹ ਤੋਂ ਬਾਅਦ ਅਸੀਂ ਭਾਲ ਜਾਰੀ ਕੀਤੀ ਉਹਦੀ ਤੇ ਆਖਿਰਕਾਰ ਉਹ ਅ, ਪਰਸੋਂ ਸਾਡੇ ਤੋਂ ਅਸੀਂ ਅਰੈਸਟ ਕਰ ਲਿਆ ਉਹਨੂੰ ਦਾਰਜੀਲਿੰਗ ਤੋਂ।
ਤੇ ਕੀ ਦੱਸਦਾ ਪਿਆ ਦੋਸ਼ੀ ਜਿਹੜਾ, ਉਹਦਾ ਕੀ ਕਾਰਨ ਸੀਗਾ? ਕੋਈ ਪੁਰਾਣੀ ਰੰਜਿਸ਼ ਸੀਗੀ ਜਾਂ ਕੁਝ ਪੈਸਿਆਂ ਦੀ ਮੰਗ ਕਰਦਾ ਸੀਗਾ ਕੋਈ?
ਨਹੀਂ, ਇਦਾਂ ਐਜ਼ it is ਕੁਛ ਨਹੀਂ ਸੀਗਾ, ਪੈਸਿਆਂ ਦੀ ਕੋਈ ਮੰਗ ਨਹੀਂ ਕੀਤੀ ਉਹਨੇ, ਨਾ ਹੀ ਕੋਈ ਰੰਜਿਸ਼ ਸੀਗੀ। ਬਸ ਵੈਸੇ ਹੀ ਸਾਨੂੰ ਤਾਂ ਕਹਿ ਰਿਹਾ ਵੀ ਅਜੇ ਤੱਕ ਤਾਂ ਕੋਈ ਪੁੱਛਗਿੱਛ ਜਾਰੀ ਹੈ ਅਜੇ ਤਾਂ ਉੱਤੋਂ। ਅਜੇ ਕਹਿ ਰਿਹਾ ਵੀ ਬੱਚਾ ਮੈਨੂੰ ਅ, ਅੱਛਾ ਲੱਗਦਾ ਹੈ, ਪਿਆਰਾ ਲੱਗਦਾ ਹੈ, ਮੈਨੂੰ ਬੱਚਿਆਂ ਵਰਗਾ ਲੱਗਦਾ ਹੈ, ਇਸ ਕਰਕੇ ਮੈਂ ਲੈ ਗਿਆ ਉਹਨੂੰ ਨਾਲ।
ਤੇ ਤੁਹਾਡੇ ਵੱਲੋਂ ਹੁਣ ਅਗਲੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਅਗਲੀ ਕਾਰਵਾਈ ਸਰ ਜਾਰੀ ਆ, ਜੋ ਵੀ ਇੱਕ ਸੌ ਚੌਂਹਠ ਦੇ ਬਿਆਨ ਕ- ਕਰਾਵਾਂਗੇ ਬੱਚੇ ਦੇ ਅਸੀਂ ਜੱਜ ਸਾਹਿਬ ਦੇ ਸਾਹਮਣੇ ਜਾ ਕੇ, ਜੋ ਵੀ ਬ- ਉੱਥੇ ਬਿਆਨ ਦਊਗਾ ਉਸ ਹਿਸਾਬ ਨਾਲ ਅਗਲੀ ਕਾਰਵਾਈ ਕਰਾਂਗੇ ਜੀ।
ਇਸ ਦਾ ਰਿਮਾਂਡ ਵਗੈਰਾ ਵੀ ਲਿਆ ਜਾਏਗਾ ਕੋਈ?
ਹਾਂਜੀ, ਇਸ ਦਾ ਚਾਰ ਦਿਨ ਦਾ ਪੁਲਿਸ ਰਿਮਾਂਡ ਲਿਆ ਜੀ। ਤੋ ਇਹ ਸਾਰੇ ਪ੍ਰੋਸੈਸ ਦੇ ਵਿੱਚ ਸਾਡੀ ਟੈਕਨੀਕਲ ਟੀਮ, ਜਿੱਦਾਂ ਜਿੱਦਾਂ ਸਾਡੇ ਐਸਐਸਪੀ ਸਾਹਿਬ ਨੇ ਸਾਨੂੰ ਗਾਈਡ ਕੀਤਾ, ਐਸਪੀਡੀ ਸਾਹਿਬ ਨੇ, ਤੇ ਉੱਦਾਂ ਉੱਦਾਂ ਅਸੀਂ ਕਰਦੇ ਗਏ। ਸਾਡੀ ਟੈਕਨੀਕਲ ਟੀਮ ਮਿਸਟਰ ਸਰਜੀਤ ਸਿੰਘ ਹੁਣਾਂ ਨੇ ਸਾਡਾ ਬਹੁਤ ਸਾਥ ਦਿੱਤਾ ਤੇ ਪੂਰੀ ਪੂਰੀ ਰਾਤ ਅਸੀਂ ਅੱਧੇ ਅੱਧੇ ਘੰਟੇ ਬਾਅਦ ਲੋਕੇਸ਼ਨ ਉਹਨਾਂ ਤੋਂ ਮੰਗਦੇ ਸੀਗੇ ਤੇ ਅੱਧੇ ਅੱਧੇ ਘੰਟੇ ਬਾਅਦ ਸਾਨੂੰ ਲੋਕੇਸ਼ਨ ਮਿਲੀ ਜਾਂਦੀ ਸੀ ਇਹਨਾਂ ਦੀ। ਤੇ ਇਹ ਤੋਂ ਬਿਨਾਂ ਸੰਭਵ ਨਹੀਂ ਸੀਗਾ ਕਿਉਂਕਿ ਇਹ ਨੇਪਾਲ ਦੇ ਬਾਰਡਰ ਤੇ ਪਹੁੰਚ ਚੁੱਕੇ ਸੀਗੇ, ਇਹ ਕਿਸੇ ਵੀ ਟਾਈਮ ਉੱਧਰ ਨੂੰ ਹੋ ਸਕਦਾ ਸਕਿਪ ਕਰ ਜਾਂਦੇ।
ਇਹ ਹੁਣ ਤੱਕ ਕਿੰਨੀਆਂ ਕੁ ਜਗ੍ਹਾ ਤੇ ਘੁੰਮ ਚੁੱਕੇ ਨੇ?
ਜਗ੍ਹਾ ਤੇ ਬਹੁਤ ਸਾਰੇ, ਓਵਰਆਲ ਇੰਡੀਆ ਹੀ ਘੁੰਮ ਦਿੱਤਾ ਇਹਨਾਂ ਨੇ। ਫਿਲਹਾਲ ਤਾਂ ਜੇ ਪ੍ਰੋਪਰ ਨਹੀਂ ਪਤਾ ਲੱਗਾ, ਪਰ ਜਿੱਥੇ ਜਿੱਥੇ ਲੋਕੇਸ਼ਨ ਆਈ ਸੀ ਉਹ ਲਗਭਗ ਸਾਰਾ ਇੰਡੀਆ ਘੁੰਮਿਆ ਇਹਨਾਂ ਨੇ।
ਸਰ, ਕੀ ਇਹਦੇ ਵਿੱਚ ਥੋੜਾ ਬਹੁਤਾ ਮਾਨਵ ਤਸਕਰੀ ਵੱਲ ਨੂੰ ਧਿਆਨ ਕੰਮ ਜਾ- ਜਾਂਦਾ ਵਾ, ਇਹਦਾ ਦਾ ਵੀ ਕੁਝ ਹੋ ਸਕਦਾ ਮਾਮਲਾ?
ਇਹ ਅਗਲੀ ਤਫਤੀਸ਼ ਦਾ ਹਿੱਸਾ ਸਾਡੀ ਦਾ ਜੀ, ਅਸੀਂ ਕਰਾਂਗੇ ਤਾਂ ਅ, ਦੇਖਦੇ ਹਾਂ, ਜੋ ਵੀ ਸਾਹਮਣੇ ਆਊਗਾ ਉਹ ਤੁਹਾਡੇ ਨਾਲ ਸਾਂਝਾ ਕੀਤਾ ਜਾਊਗਾ ਜੀ।
ਹਾਂਜੀ ਸਰ, ਕੀ ਨਾਮ ਹੈ ਆਪਣਾ?
ਗੁਰਮੀਤ ਸਿੰਘ ਮੇਰਾ ਨਾਮ ਹੈ।
ਕਿੱਥੇ ਦੇ ਰਹਿਣ ਵਾਲੇ ਆਪਾਂ?
ਹਿਮਾਚਲ ਦੇ ਆਦਾ, ਮੈਂ ਇੱਥੇ ਸੋਨਾਲੀਕਾ ਕੰਮ ਕਰਦਾ ਸੀ ਅਤੇ ਬੇਟਾ ਮੇਰਾ ਟਿਊਸ਼ਨ ਜਾਂਦਾ ਸੀ।
ਇਹ ਪ੍ਰੋਪਰ ਮਾਮਲਾ ਥੋੜਾ ਕੀ ਸੀਗਾ ਉਹਦਾ ਥੋੜਾ ਦੱਸੋ, ਕਿੱਦਾਂ ਸੀਗਾ, ਕੀ ਹੋਇਆ ਸਾਰਾ?
ਬੇਟਾ ਮੇਰਾ ਕਿਤੇ ਟਿਊਸ਼ਨ ਹੋਰ ਪੜ੍ਹਦਾ ਸੀ ਅਤੇ ਜਦੋਂ ਇਹ ਆਉਂਦਾ ਸੀ, ਉਹਨੂੰ ਵਾਰ-ਵਾਰ ਘੇਰਦਾ ਸੀ ਉੱਥੇ ਰਸਤੇ 'ਚ ਕਿ ਤੂੰ ਮੇਰੇ ਕੋਲ ਟਿਊਸ਼ਨ ਪੜ੍ਹ, ਮੈਂ ਟਿਊਸ਼ਨ ਪੜ੍ਹਾਉਂਦਾ। ਅਤੇ ਇਹ ਕਹਿੰਦਾ ਆਪਣੇ ਪਾਪਾ ਨੂੰ ਲੈ ਕੇ ਆਈ ਨਾਲ ਅਤੇ ਆਪਾਂ ਉਹਨੂੰ ਸਮਝਾਵਾਂਗੇ ਵੀ ਆਪਾਂ ਪੜ੍ਹਾਉਂਦੇ ਹਾਂ ਇਹਨਾਂ ਨੂੰ, ਬੱਚਿਆਂ ਨੂੰ ਮੈਂ ਗਾਈਡ ਕਰਦਾ ਹਾਂ। ਅਤੇ ਇਹ ਮੈਨੂੰ ਲੈ ਕੇ ਗਿਆ, ਕਹਿੰਦਾ ਪਾਪਾ ਉਹ ਸੱਦਦੇ ਆ ਅਤੇ ਅੰਕਲ ਮੈਨੂੰ ਅੱਛਾ ਪੜ੍ਹਾਉਂਦੇ ਆ। ਮੈਂ ਇੱਕ ਦੋ ਵਾਰੀ ਗਿਆ ਉਹਨਾਂ ਕੋਲ ਅਤੇ ਫਿਰ ਆਪਾਂ ਕੋਈ ਇਹਨੂੰ ਜ਼ਿਆਦਾ ਪੁੱਛਿਆ ਨਹੀਂ ਵੀ ਕਿੱਥੇ। ਇਹ ਕਹਿੰਦਾ ਵੀ ਮੈਂ ਲੁਧਿਆਣੇ ਦਾ ਰਹਿਣ ਵਾਲਾ ਅਤੇ ਮੈਨੂੰ ਇੱਥੇ ਸੱਤ ਅੱਠ ਸਾਲ ਹੋ ਗਏ ਰਹਿੰਦੇ ਨੂੰ। ਹਾਂਜੀ।
ਜਦੋਂ ਇਹ ਲੜਕੇ ਨੂੰ ਲੈ ਕੇ ਕੋਈ ਅਹ, ਪੈਸਿਆਂ ਦੀ ਮੰਗ ਕੀਤੀ ਹੋਵੇ ਤੁਹਾਡੇ ਤੇ ਕੋਈ ਅਹ, ਪਹਿਲਾਂ ਕੋਈ ਰੰਜਿਸ਼ ਹੋਵੇ ਉਹਨੇ ਵੀ ਗੱਲਬਾਤ?
ਨਹੀਂ ਨਹੀਂ, ਕੋਈ ਪੈਸੇ ਦੀ ਮੰਗ ਨਹੀਂ ਕੀਤੀ ਉਸਨੇ। ਨਹੀਂ ਨਹੀਂ, ਦੋ ਦਿਨ ਕਹਿੰਦਾ ਅਸੀਂ ਘੁੰਮਣ ਜਾਣਾ ਸ਼ਿਮਲੇ। ਸ਼ਿਮਲੇ ਗਏ ਘੁੰਮਣ, ਉਹ ਤੋਂ ਬਾਅਦ ਇਹਨਾਂ ਨੇ ਚੌਦਾਂ ਤੇਰਾਂ ਨੂੰ ਗੱਲ ਹੋਈ ਮੈਡਮ ਨਾਲ ਅਤੇ ਚੌਦਾਂ ਨੂੰ ਇਹਨਾਂ ਨੇ ਬਲੋਕ ਲਿਸਟ ਪਾਤੇ ਨੰਬਰ ਸਾਡੇ।
ਅੱਜ ਕਿੰਨੇ ਦਿਨ ਬਾਅਦ ਤੁਹਾਡਾ ਬੱਚਾ ਜਿਹੜਾ ਬਰਾਮਦ ਹੈ?
ਡੇਢ ਮਹੀਨੇ ਬਾਅਦ ਮਿਲਿਆ ਸਰ, ਡੇਢ ਮਹੀਨੇ ਬਾਅਦ।
ਪੁਲਿਸ ਪ੍ਰਸ਼ਾਸਨ ਨੂੰ ਕੀ ਕਹਿਣਾ?
ਉਹਨਾਂ ਵੱਲੋਂ ਤਾਂ ਬਹੁਤ ਉਹਨਾਂ ਨੇ ਕੀਤਾ, ਸਾਡਾ ਪੂਰਾ ਸਹਿਯੋਗ ਦਿੱਤਾ ਉਹਨਾਂ ਨੇ ਅਤੇ ਸਰ ਗੁਰਸਾਹਿਬ ਸਰ, ਇਹਨਾਂ ਨੇ ਪੂਰਾ ਸਾਡੇ ਸਪੋਰਟ ਕੀਤਾ, ਮੋਹਨ ਸਰ, ਕਿਰਨ ਸਰ ਅਤੇ ਸਰ ਆਪਣੇ ਆਪਣੇ ਸਾਈਬਰ ਕ੍ਰਾਈਮ ਵਾਲੇ ਸੁਰਜੀਤ ਜੀ ਔਰ ਸਿੱਧੂ ਸਾਹਿਬ, ਇਹਨਾਂ ਨਾਲ।
ਗਾਹਾਂ ਆਪਾਂ ਕੀ ਮੰਗ ਕਰਦੇ ਹਾਂ?
ਆਪਾਂ ਇਹੀ ਮੰਗ, ਸਾਡਾ ਬੱਚਾ ਸਹੀ ਸਲਾਮਤ ਸਾਡੇ ਕੋਲ ਪਹੁੰਚਾ ਦਿੱਤਾ ਸਰ ਨੇ। ਹਾਂਜੀ, ਹੋਰ ਸਾਨੂੰ ਕੋਈ ਉਹ ਨਹੀਂ ਹੈ।